ਹਾਂਜੀ, ਤੇ ਆਹ ਵੀਡੀਓ ਨਾ ਪ੍ਰੋਪਰ ਦੇਖਣ ਵਾਲੀ ਹੈ, ਤੁਸੀਂ ਇੱਕ ਵਾਰੀ ਦੇਖੋ ਆਹ ਵੀਡੀਓ ਹਨਾ, ਤਾਂ ਸਾਰੀ ਦੀ ਸਾਰੀ ਤੁਹਾਨੂੰ ਵੀ ਪਤਾ ਲੱਗੂਗਾ ਵੀ ਕੀ ਸਟੋਰੀ ਹੋਈ ਹੈ, ਕੀ ਨਹੀਂ ਹੋਈ। ਤਾਂ ਵੀਡੀਓ ਪ੍ਰੋਪਰ ਦੇਖੋ ਸਾਰੀ ਦੀ ਸਾਰੀ, ਤੇ ਚਲੋ ਸਟਾਰਟ ਕਰਦੇ ਹਾਂ।
ਹੈਗੀ।
ਤੂੰ ਫੁੱਦੂ ਨਾ ਲਾ ਮੇਰਾ, ਮੈਂ ਤੈਨੂੰ ਦੱਸਾਂ ਪਾਰਾ ਪਾ ਦੇ ਤੇਰੇ ਗੁੱਸੇ ਹੀ ਰੱਖਣਾ ਮੈਨੂੰ।
ਉਹ ਉਹ ਮੇਰੇ ਭਾਈ ਦਾ ਦੋਸਤ ਹੈ। ਅਸੀਂ ਤਿੰਨੇ ਜਣਿਆਂ ਨੇ ਫੋਟੋ ਖਿੱਚੀ ਸੀ, ਉਹ ਸੀ ਵਿਚਾਲੇ, ਮੈਂ ਸੀ, ਸਾਈਡ ਤੇ ਮੇਰੇ ਭਾਈ ਸੀ।
ਤੂੰ ਉਹਦਾ
ਯਾਰ, ਉਹਨੇ ਫੋਟੋ ਕੱਟਤੀ ਮੇਰੇ ਭਾਈ ਦੀ। ਸੀਰੀਅਸ, ਤੂੰ ਗੱਲ ਕਿਉਂ ਨਹੀਂ ਸਮਝਦਾ?
ਤੂੰ ਰੇ ਤੇਰੇ ਭਾਈ ਨੂੰ ਮੈਂ ਕਰੂੰ ਹਿਸਾਬ ਚ ਬੱਚੇ ਤੈਨੂੰ ਕਰੂੰ ਡੋਂਗਰਾਣਾ ਸਾਰਾ ਬਾਣੀ ਪਾ ਦੂੰ। ਚੁੱਪ ਕੇ ਬਹਿ ਜਾ ਉਰੇ, ਠੀਕ ਆ? ਬਹਿ ਜਾ। ਹਾਂ, ਤੈਨੂੰ ਦੱਸ ਰਿਹਾ ਮੈਂ।
ਯਾਰ, ਤੂੰ ਮੇਰੀ ਗੱਲ ਦਾ ਭਰੋਸਾ ਵੀ ਨਹੀਂ ਕਰਦਾ।
ਮੈਂ ਨਹੀਂ ਕਰਦਾ। ਫੁੱਦੂ ਲਾਈ ਨਹੀਂ ਤੂੰ ਮੇਰੇ ਨਾਲ ਉਹਨਾਂ ਦਾ ਹੈ।
ਚਲੇ ਗਏ।
ਓਏ ਮੀਆ ਹਬੀਬੀ।
ਤੂੰ ਕਿਸੇ ਕੁੜੀ ਨਾਲ ਫੋਟੋ ਕਰਾ ਦੇ, ਉਸ ਤੋਂ ਬਾਅਦ ਉਹ ਮੁੰਡੇ ਦੀ ਫੋਟੋ ਕੱਟ ਕੇ ਤੂੰ ਆਪਦੇ ਵਾਲਪੇਪਰ ਤੇ ਲਾ ਦੇ, ਚ ਮੇਰੀ ਗਲਤੀ ਹੈ?
ਮੇਰੀ ਗੱਲ ਸੁਣ ਲਈ, ਚੁੱਪ ਕਰ, ਚੁੱਪ ਕਰ, ਭਕਾਈ ਨਾ ਮਾਰ, ਕੁੱਤਾ ਨਹੀਂ ਮਿਲਦਾ, ਠੀਕ ਆ? ਗੱਲ ਸੁਣ ਲੈ ਸਿੱਧੀ ਹੋ ਕੇ ਮੇਰੀ। ਜਿਹੜਾ ਵੀ ਕੁਛ ਉਧਰ ਲਿਆ ਨਾ ਨਿਬੇੜ ਆਊਗਾ, ਠੀਕ ਆ?
ਮੈਂ ਤਾਂ ਕੁਛ ਵੀ ਨਹੀਂ ਯਾਰ।
ਮੈਂ ਕਿਸੇ ਲੋਕਾਂ ਕੁੜੀਆਂ ਪਿੱਛੇ ਮੈਂ ਲੜਦਾ ਨਹੀਂ ਕਿਸੇ ਨਾਲ, ਠੀਕ ਆ? ਮੇਰੀ ਸਾਰਾ ਦੂਰ ਰਿਹਾ ਪਹਿਲੀ ਤਾਂ ਜ਼ਿੰਦਗੀ ਦਾ।
ਆ ਕੁੜੀ ਇਸ ਮੁੰਡੇ ਦੇ ਘਰ ਵਾਲੀ ਹੈ ਤੇ ਇਹਦੀਆਂ ਫੋਟੋਆਂ ਕਿਸੇ ਮੁੰਡੇ ਹੋਰ ਨਾਲ ਸੀਗੀਆਂ, ਉਹਨੇ ਕਿਤੇ ਕੁਦਰਤੀ ਅਪਲੋਡ ਕਰਤੀਆਂ ਹਨਾ। ਤਾਂ ਇਹਨੇ ਦੇਖ ਲਿਆ ਵੀ ਕੀ ਹਿਸਾਬ ਕਿਤਾਬ ਹੈ, ਕੀ ਨਹੀਂ ਗਾ। ਅਗਲੇ ਨੇ ਡੱਕ ਲਈ, ਕਹਿੰਦਾ ਵੀ ਆ ਬੈਠ, ਦੱਸ ਮੈਨੂੰ ਕੀ ਗੱਲ ਹੈ। ਤਾਂ ਇਹ ਕੁੜੀ ਮੁੱਕਰ ਗਈ, ਕਹਿੰਦੀ ਮੇਰੇ ਭਰਾ ਦਾ ਉਹ ਯਾਰ ਦੋਸਤ ਹੈ, ਉਹਦੇ ਨਾਲ ਮੇਰੀ ਫੋਟੋ ਆ ਪਹਿਲਾਂ ਦੀ। ਅਤੇ ਫੋਟੋ ਐਂ ਤਾਂ ਆਉਂਦੀ ਨਹੀਂ, ਕੋਈ ਵੀ ਯਾਰ ਦੋਸਤ ਹੈ, ਐਵੇਂ ਤਾਂ ਕੋਈ ਵੀ ਨਹੀਂ ਖਿਚਾਉਂਦਾ, ਨਾ ਕੋਈ ਐਡਿਟ ਕਰਕੇ ਪਾਉਂਦਾ, ਕੋਈ ਗੱਲ ਹੋਣੀ ਆ ਵਿਚਾਲੇ।